ਉਹ ਗੁਰੂ ਸਾਹਿਬ ਨੇ ਤਾਂ ਆਰਤੀ ਦਾ ਖੰਡਨ ਕੀਤਾ ਸੀ, ਜਿਹੜੀ ਆਰਤੀ ਇੱਕ ਨਾਰਮਲ ਕਰਦੇ ਸੀਗੇ। ਗੁਰੂ ਸਾਹਿਬ ਨੇ ਕਿਹਾ ਸੀ ਆਰਤੀ ਹੋ ਰਹੀ ਹੈ ਆਲਰੇਡੀ। ਫਿਰ ਕਿਉਂ ਅੱਜ ਸਾਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਆਰਤੀ ਹੋਣ ਲੱਗੀ? ਉਸੇ ਤਰੀਕੇ ਨਾਲ ਅਸੀਂ ਥਾਲ ਫੜ ਕੇ ਗੁਰੂ ਸਾਹਿਬ ਦੇ ਅੱਗੇ ਖੜ੍ਹ ਜਾਂਦੇ ਹਾਂ। ਤੇ ਇਹ ਤਾਂ ਇਦਾਂ ਹੀ ਹੋ ਗਿਆ ਕਿ ਸਾਨੂੰ ਸਾਡੇ ਪਿਤਾ ਨੇ ਕਿਸੇ ਚੀਜ਼ ਕਰਨ ਤੋਂ ਰੋਕਿਆ ਹੋਵੇ ਤੇ ਅਸੀਂ ਉਹਦੇ ਸਾਹਮਣੇ ਖੜ੍ਹ ਕੇ ਹੀ ਉਹਨੂੰ ਚੜਾਉਣ ਵਾਸਤੇ ਉਹਦੇ ਸਾਹਮਣੇ ਹੀ ਖੜ੍ਹ ਕੇ ਅਸੀਂ ਉਹ ਕੰਮ ਕਰੀ ਜਾਂਦੇ ਹਾਂ।
ਵੀ ਸਿੱਖ ਅਖਵਾਉਣ ਵਾਲਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਾਹਮਣੇ ਖਲੋ ਕੇ ਕਹਿ ਰਿਹਾ ਵੀ ਜਗਨਨਾਥਪੁਰੀ ਵਾਲਿਆਂ ਨੂੰ ਤਾਂ ਤੁਸੀਂ ਸਮਝਾ ਸਕਦੇ ਆ, ਪਰ ਸਾਨੂੰ ਨਹੀਂ ਸਮਝਾ ਸਕਦੇ। ਜੇ ਸਾਨੂੰ ਕੋਈ ਰੋਕੂਗਾ, ਤੁਸੀਂ ਰੋਕੋਗੇ ਜਾਂ ਆਪਾਂ ਇਹ ਗੱਲ ਵੀ ਕਰ ਰਹੇ ਹਾਂ, ਤਾਂ ਬਹੁਤ ਸਾਰੇ ਬੰਦੇ ਕਹਿਣਗੇ ਇਹ ਤਾਂ ਇੰਨੇ ਚਿਰ ਤੋਂ ਚੱਲੀ ਆਉਂਦੀ ਹੈ, ਇੰਨੇ ਚਿਰ ਤੋਂ ਆਰਤੀ ਹੋ ਰਹੀ ਹੈ, ਅੱਜ ਇਹਨਾਂ ਨੂੰ ਕੀ ਪ੍ਰੋਬਲਮ ਹੈ?
ਸੋ ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ, ਗੁਰੂ ਨਾਨਕ ਪਾਤਸ਼ਾਹ ਦਾ ਹੀ ਸ਼ਬਦ ਹੈ ਇਹ। ਗੁਰੂ ਸਾਹਿਬ ਦਾ ਇਹ ਸ਼ਬਦ ਯੂਜ਼ ਕਰਕੇ ਉਹ ਭੈਣਾਂ ਜਾਂ ਉਹ ਬੀਬੀਆਂ ਇਹ ਗੱਲ ਕਹਿੰਦੀਆਂ ਨੇ ਕਿ ਗੁਰੂ ਸਾਹਿਬ ਨੇ ਸਾਨੂੰ ਬਰਾਬਰ ਦਾ ਦਰਜਾ ਦਿੱਤਾ, ਅਸੀਂ ਬਰਾਬਰ ਹਾਂ ਸਾਰਿਆਂ ਦੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਸ਼ਬਦ ਜਿਹੜੀ ਭੈਣ ਜਿਹੜੀ ਬੀਬੀ ਵਾਸਤੇ ਕਿਹਾ ਸੀ, ਕੀ ਉਹ ਕਿਰਦਾਰ ਅੱਜ ਦੀਆਂ ਉਹਨਾਂ ਭੈਣਾਂ ਬੀਬੀਆਂ ਦਾ ਹੈਗਾ?
ਤੇ ਜਦੋਂ ਕਿਸੇ ਨੇ ਸੋ ਕਿਉ ਮੰਦਾ ਸ਼ਬਦ ਆਪਣੇ ਆਪ ਨਾਲ ਜੋੜਨਾ, ਤਾਂ ਯਾਦ ਰੱਖਿਓ ਉੱਥੇ ਕਿਰਦਾਰ ਸਾਡੇ ਬੀਬੀ ਭਾਨੀ ਜੀ ਵਰਗੇ, ਉੱਥੇ ਸਾਡੇ ਕਿਰਦਾਰ ਜਿਹੜੇ ਆ ਮਾਤਾ ਸੁਲੱਖਣੀ ਜੀ ਵਰਗੇ, ਮਾਤਾ ਤ੍ਰਿਪਤਾ ਜੀ ਵਰਗੇ ਹੋਣੇ ਚਾਹੀਦੇ ਆ। ਜਦੋਂ ਉਸ ਕਿਰਦਾਰ ਤੇ ਗੱਲ ਆਊਗੀ ਤਾਂ ਸੱਚੀ ਮੁੱਚੀ ਇਹ ਨਹੀਂ ਤਾਂ ਬਾਬੇ ਨੇ ਕਿਹਾ ਰੰਨਾਂ ਹੋਈਆਂ ਬੋਧੀਆਂ, ਬਾਣੀ 'ਚ ਇਹ ਵੀ ਪ੍ਰਮਾਣ ਨੇ। ਪੁਰਖ ਹੋਏ ਸ਼ਿਆਦ, ਜਿੱਥੇ ਔਰਤਾਂ ਬੁੱਧ ਦੇਣ ਵਾਲੀਆਂ ਆ ਜਾਣ ਤੇ ਆਪਣੇ ਪਤੀ ਨੂੰ ਅਕਲ ਇਹ ਦੇਣ ਵੀ ਸਾਨੂੰ ਨਹੀਂ ਪਤਾ, ਜੇ ਗੁਆਂਢੀਆਂ ਦੇ ਘਰ ਵੱਡੀ ਗੱਡੀ ਖੜੀ ਹੈ ਤੇ ਅਸੀਂ ਵੀ ਵੱਡੀ ਗੱਡੀ ਲੈਣੀ ਹੈ, ਤੁਸੀਂ ਰਿਸ਼ਵਤ ਲੈਣੀ ਹੈ, ਤੁਸੀਂ ਕਿਸੇ ਨਾਲ ਘਾਲੇ ਮਾਲੇ ਕਰਨੇ ਆ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹੋ ਜਿਹੀ ਔਰਤ ਤੋਂ ਫਿਰ ਸੁਚੇਤ ਵੀ ਰਹਿਣਾ ਚਾਹੀਦਾ। ਤੋਂ ਗੁਰੂ ਸਾਹਿਬ ਨੇ ਬਾਣੀ 'ਚ ਬਹੁਤ ਕਮਾਲ ਦੇ ਪੱਖ ਆ, ਅਸੀਂ ਅਧੂਰੀਆਂ ਜਾਣਕਾਰੀਆਂ ਲੈ ਕੇ ਸਮਾਜ ਵਿੱਚ ਵੰਡ ਰਹੇ ਹਾਂ ਤੇ ਅਧੂਰਾ ਸਿਸਟਮ ਕ੍ਰੀਏਟ ਕਰ ਰਹੇ ਹਾਂ।
ਪੀਜ਼ੇ ਦੇ, ਬਰਗਰਾਂ ਦੇ, ਮੋਮੋਜ਼ ਦੇ ਲੰਗਰ ਲੱਗ ਰਹੇ ਆ, ਨਿਊਡਲਸ, ਫਾਸਟ ਫੂਡ ਦੇ ਲੰਗਰ ਲੱਗ ਰਹੇ ਆ। ਗੁਰਬਾਣੀ ਦੇ ਵਿੱਚ ਕਿਹੋ ਜਿਹੇ ਲੰਗਰ ਦੀ ਗੱਲ ਕੀਤੀ ਹੈ?
ਵੀ ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਜਿਹੜੀ ਚੀਜ਼ ਤੁਹਾਡੇ ਸਰੀਰ ਨੂੰ ਹੀ ਦੁੱਖ ਦੇ ਰਹੀ ਹੈ, ਉਹਨੂੰ ਤੁਸੀਂ ਲੰਗਰ ਦਾ ਹਿੱਸਾ ਕਿਵੇਂ ਬਣਾ ਸਕਦੇ ਹੋ? ਤੇ ਲੰਗਰ ਦੇ ਵਿੱਚ ਜਿੰਨਾ ਸਿੰਪਲ ਹੋਵੇ, ਲੰਗਰ ਲਗਾਤਾਰ ਚੱਲਣੇ ਚਾਹੀਦੇ ਆ, ਹਰ ਥਾਂ ਤੇ ਚੱਲਣੇ ਚਾਹੀਦੇ ਆ, ਪਰ ਲੰਗਰਾਂ ਨੂੰ ਐਜ ਏ ਰੈਸਟੋਰੈਂਟ ਵਾਂਗ ਰੀਪ੍ਰਜੈਂਟ ਨਹੀਂ ਕਰਨਾ ਚਾਹੀਦਾ।
ਅਸੀਂ ਰੀਸੈਂਟਲੀ ਹੁਣੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾ ਕੇ ਹਟੇ ਨੇ, ਪ੍ਰਕਾਸ਼ ਪੁਰਬ ਜਿਹੜਾ ਉਹਨਾਂ ਦਾ ਮਨਾਇਆ ਹੈ। ਹੋਰ ਵੀ ਜਿਹੜਾ ਹੈ ਕਿੰਨੇ ਸਾਡੇ ਦਿਹਾੜੇ ਲੰਘ ਕੇ ਹਟੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਉਣਗੇ। ਗੱਲ ਕਰਦੇ ਹਾਂ ਅੱਜ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਪਰ ਕਿ ਸਾਰੇ ਜਣੇ ਵੱਖ-ਵੱਖ ਤਰੀਕੇ ਨਾਲ ਮਨਾਉਂਦੇ ਨੇ। ਕੋਈ ਜਿਹੜਾ ਹੈ ਉਹ ਪੁਰਾਣੇ ਟਾਈਮ ਦੀ ਗੱਲ ਕਰੀਏ ਤਾਂ ਉਦੋਂ ਬੈਠ ਕੇ ਸੰਗਤ ਹੁੰਦੀ ਸੀ, ਉਦੋਂ ਸਾਰੇ ਈਵਨ ਕਿ ਬੱਚਿਆਂ ਨੂੰ ਨਾਲ ਲਿਜਾ ਕੇ ਸਵੇਰੇ ਸਵੇਰੇ ਜਿਹੜਾ ਹੈ ਘਰੋਂ ਜਾਣਾ, ਜਾ ਕੇ ਉੱਥੇ ਬੈਠਣਾ, ਕੀਰਤਨ ਸੁਣਨਾ, ਉੱਥੇ ਕਥਾ ਸੁਣਨੀ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉੱਥੇ ਪ੍ਰਸ਼ਾਦਾ ਪਾਣੀ ਛਕਣਾ। ਪਰ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਨਗਰ ਕੀਰਤਨ ਵੀ ਕੱਢੇ ਜਾਂਦੇ ਨੇ, ਪਰ ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀਆਂ ਤਸਵੀਰਾਂ ਸਾਹਮਣੇ ਲੈ ਕੇ ਆਈਆਂ ਜਾ ਰਹੀਆਂ ਨੇ ਵੱਖ-ਵੱਖ ਤਰੀਕੇ ਦੇ ਤਿਆਰ ਕਰਕੇ। ਅੱਜ AI ਆ ਗਿਆ, AI ਦੇ ਨਾਲ ਤਿਆਰ ਕਰਕੇ ਗੁਰੂ ਨਾਨਕ ਸਾਹਿਬ ਦੇ ਵੱਖਰੇ ਵੱਖਰੇ ਸਰੂਪ ਸਾਡੇ ਸਾਹਮਣੇ ਲਿਆਂਦੇ ਜਾ ਰਹੇ ਨੇ। ਰੀਸੈਂਟਲੀ ਇੱਕ ਫੋਟੋ ਸਾਹਮਣੇ ਆਈ ਸੀ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਅੱਜ ਦੇ ਸਮੇਂ ਵਾਂਗ, ਜਿਵੇਂ ਅੱਜ ਅਸੀਂ ਪੱਗਾਂ ਬੰਨ੍ਹਦੇ ਹਾਂ, ਉਸ ਟਾਈਮ ਦੀ ਪੱਗ ਬੰਨ੍ਹੀ ਹੋਈ ਹੈ ਤੇ ਉੱਦਾਂ ਦੀਆਂ ਫੋਟੋਆਂ ਇੱਕ ਦੂਜੇ ਨੂੰ ਭੇਜੀਆਂ ਜਾ ਰਹੀਆਂ ਨੇ ਕਿ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਹੋਣ ਤੁਹਾਨੂੰ। ਤਾਂ AI ਜਿਹੜੀ ਆਈ ਹੈ, ਇਹਨੇ ਵੀ ਬੜਾ ਜਿਹੜਾ ਫਰਕ ਪਾਇਆ। ਪਰ ਆਪਾਂ ਗੱਲ ਕਰਦੇ ਹਾਂ ਕਿ ਰਵਾਇਤੀ ਤੌਰ 'ਤੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾਇਆ ਜਾਂਦਾ ਸੀ ਤੇ ਅੱਜ ਜੋ ਮਨਾਇਆ ਜਾ ਰਿਹਾ, ਕਿੰਨਾ ਫਰਕ ਪੈ ਗਿਆ ਉਹਦੇ ਵਿੱਚ। ਅਸੀਂ ਸਿੱਖ ਹੋਣ ਦੇ ਨਾਤੇ ਕਿ ਗੁਰੂ ਨਾਨਕ ਸਾਹਿਬ ਦੇ ਜਿਹੜੀਆਂ ਕਹੀਆਂ ਹੋਈਆਂ ਗੱਲਾਂ ਨੇ ਉਹਦੇ ਉੱਪਰ ਚੱਲਦੇ ਵੀ ਹਾਂ ਜਾਂ ਸਿਰਫ ਗੱਲਾਂ ਕਹਿਣ ਦੇ ਉੱਪਰ ਹੀ ਨੇ ਤੇ ਅਸੀਂ ਸਿਰਫ ਉੱਥੇ ਖਾ ਪੀ ਕੇ ਆ ਜਾਂਦੇ ਹਾਂ। ਇਸੇ ਟੌਪਿਕ 'ਤੇ ਅੱਜ ਗੱਲ ਕਰਾਂਗੇ। ਸਾਡੇ ਨਾਲ ਵੀਰ ਨਛੱਤਰ ਸਿੰਘ ਜੀ ਮੌਜੂਦ ਨੇ, ਜਿਹੜੇ ਸੀਨੀਅਰ ਪ੍ਰੋਫੈਸਰ ਨੇ GGMC ਲੁਧਿਆਣੇ ਦੇ। ਗੱਲਬਾਤ ਕਰ ਰਹੇ ਨਾਲ। ਸਵਾਗਤ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰੇ।
ਵੀਰ ਜੀ, ਆਪਾਂ ਗੱਲ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾਇਆ ਹੁਣੇ ਰੀਸੈਂਟਲੀ ਆਪਾਂ, ਕਾਫੀ ਸਾਰੀਆਂ ਵੀਡੀਓ ਸਾਹਮਣੇ ਆਈਆਂ ਨੇ। ਜਿਵੇਂ ਮੈਂ ਗੱਲ ਕੀਤੀ ਤੁਹਾਡੇ ਨਾਲ ਕਿ AI ਆ ਗਿਆ ਹੁਣ, ਵੱਖਰੀਆਂ ਵੱਖਰੀਆਂ ਜਿਹੜੀਆਂ ਨੇ ਫੋਟੋਆਂ ਤਿਆਰ ਹੋ ਜਾਂਦੀਆਂ ਨੇ, ਤਾਂ ਗੁਰੂ ਨਾਨਕ ਪਾਤਸ਼ਾਹ ਦੀ ਇੱਕ ਇੱਦਾਂ ਦੀ ਤਸਵੀਰ ਸਾਹਮਣੇ ਆ ਗਈ। ਇੱਕ ਤਾਂ ਤਸਵੀਰ ਸੀ ਜਿਹੜੀ ਕਾਫੀ ਪੁਰਾਣੀ ਪ੍ਰਚਲਿਤ ਸੀ, ਸ਼ੋਭਾ ਸਿੰਘ ਵਾਲੀ। ਇੱਕ ਤਸਵੀਰ ਸਾਡੇ ਸਾਹਮਣੇ ਆਈ ਹੈ, ਜਿਵੇਂ ਹੁਣ ਤੁਸੀਂ ਪੱਗ ਬੰਨੀ ਹੈ, ਇੱਦਾਂ ਦੀ ਪੱਗ ਬੰਨੀ ਹੋਈ ਗੁਰੂ ਨਾਨਕ ਪਾਤਸ਼ਾਹ ਜਿਹੜਾ ਸਰੂਪ ਹੈ ਉਹ ਸਾਹਮਣੇ ਆਇਆ। ਕੀ ਲੱਗਦਾ ਤੁਹਾਨੂੰ ਕਿ ਅੱਜ ਅਸੀਂ ਤਸਵੀਰਾਂ ਦੇ ਨਾਲ ਜੁੜ ਕੇ ਰਹਿ ਗਏ, ਗੁਰੂ ਨਾਨਕ ਪਾਤਸ਼ਾਹ ਦਾ ਜਿਹੜੀਆਂ ਉਹਨਾਂ ਦੇ ਅਸੂਲ ਸੀ ਉਹ ਕਿੱਥੇ ਰਹਿ ਗਏ ਸਾਡੇ ਘਰਾਂ ਦੇ ਵਿੱਚੋਂ?
ਅਸਲ 'ਚ ਨਾ ਮੈਨੂੰ ਐਂ ਲੱਗਦਾ ਵੀ ਜਿਵੇਂ ਸਾਨੂੰ ਨਾ ਗੁਰੂ ਨਾਨਕ ਸਾਹਿਬ ਜੀ ਦਾ ਬੋਲਣਾ ਪਸੰਦ ਨਹੀਂ ਹੈ। ਜਿਹਦੀ ਚੀਜ਼ ਤੁਹਾਨੂੰ, ਜੇ ਤੁਹਾਨੂੰ ਉਹਦੀ ਆਵਾਜ਼ ਪਸੰਦ ਨਹੀਂ ਹੈ ਤਾਂ ਉਹਦੀ ਆਵਾਜ਼ ਨੂੰ ਬੰਦ ਕਿਵੇਂ ਕੀਤਾ ਜਾਏ? ਸਭ ਤੋਂ ਵੱਡਾ ਮੈਨੂੰ ਲੱਗਦਾ ਸਾਡੇ ਸਾਹਮਣੇ ਇਹ ਸਮੱਸਿਆ ਹੁੰਦੀ ਹੈ। ਅਤੇ ਆਵਾਜ਼ ਇਹਦੇ ਨਾਲ ਹੀ ਬੰਦ ਹੋ ਸਕਦੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਪਾਸੇ ਕਰ ਦਿਉ, ਉਹਨਾਂ ਦੀ ਲਿਖੀ ਬਾਣੀ ਪਾਸੇ ਕਰ ਦਿਉ ਅਤੇ ਉਹਨਾਂ ਦੀ ਇੱਕ ਤਸਵੀਰ ਬਣਾ ਲਈ ਜਾਏ। ਤਸਵੀਰ ਦੇ ਸਾਹਮਣੇ ਅਸੀਂ ਆਪਣੀ ਮਰਜ਼ੀ ਕਰ ਸਕਦੇ ਹਾਂ। ਮੇਰੇ ਮਨ ਵਿੱਚ ਜੋ ਆਊਗਾ ਉਹ ਮੈਂ ਤਸਵੀਰ ਨਾਲ ਦੇ ਸਾਹਮਣੇ ਕਰੂੰਗਾ। ਜੇ ਸ਼ਬਦ ਸਾਹਮਣੇ ਹੋਊਗਾ ਤਾਂ ਸ਼ਬਦ ਮੈਨੂੰ ਟੋਕੂਗਾ, ਸ਼ਬਦ ਮੈਨੂੰ ਰੋਕੂਗਾ ਸਾਰੀਆਂ ਉਹਨਾਂ ਗੱਲਾਂ ਤੋਂ। ਅਤੇ ਇਹ ਸਾਰਾ ਰੁਝਾਨ ਅਸਲ ਵਿੱਚ ਸਾਡੇ ਬੁਰਾਈਆਂ ਨੂੰ, ਸਾਡੇ ਔਗਣਾਂ ਨੂੰ ਛੁਪਾਉਣ ਦਾ ਇੱਕ ਕਾਰਨ ਹੈ ਵੀ ਗੁਰੂ ਨਾਨਕ ਪਿਤਾ ਜੀ ਨਾਲ ਪਿਆਰ ਵੀ ਬਣਿਆ ਰਹੇ ਅਤੇ ਸਾਨੂੰ ਗੁਰੂ ਨਾਨਕ ਸਾਹਿਬ ਜੀ ਦੀਆਂ ਸਿੱਖਿਆਵਾਂ 'ਤੇ ਚੱਲਣਾ ਵੀ ਨਾ ਪਵੇ, ਗੁਰਪੁਰਬ ਵੀ ਮਨਾ ਲਈਏ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਰਿਝਾ ਵੀ ਲਈਏ ਅਤੇ ਸਾਡੇ ਸਾਰੇ ਜਿਹੜੇ ਔਗਣ ਆ ਜਾਂ ਸਾਡੀਆਂ ਜਿਹੜੀਆਂ ਬੁਰਾਈਆਂ ਵਾ ਉਹ ਸਾਰੀਆਂ ਉੱਦਾਂ ਦੀਆਂ ਉੱਦਾਂ ਹੀ ਪ੍ਰਵਾਨ ਰਹਿਣ। ਅਤੇ ਉਹਦੇ ਲਈ ਸ਼ਬਦ ਨਾਲੋਂ ਦੂਰੀ ਹੈ ਅਤੇ ਮੂਰਤ ਨਾਲ ਸਾਂਝ ਹੈ, ਜਦੋਂ ਕਿ ਗੁਰਬਾਣੀ ਨੇ ਸਾਨੂੰ ਸ਼ਬਦ ਦੀ ਅਹਿਮੀਅਤ ਸਮਝਾਈ ਹੈ। ਜਦੋਂ ਪਿਤਾ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਹੀ ਕਰਦੇ ਹਾਂ ਤਾਂ ਸਿੱਧ ਇੱਕ ਸਵਾਲ ਬਾਬੇ ਨਾਨਕ ਜੀ ਨੂੰ ਪੁੱਛਦੇ ਆ। ਉਹ ਕਹਿੰਦੇ ਵੀ ਤੁਹਾਡਾ ਗੁਰੂ ਕੌਣ ਹੈ? ਨਾ ਤਾਂ ਤੁਹਾਡੀ ਗੱਲ ਕਿਸੇ ਨੂੰ ਸੁਣਨੀ ਚਾਹੀਦੀ ਹੈ ਅਤੇ ਨਾ ਮੇਰੀ ਸੁਣਨੀ ਚਾਹੀਦੀ ਹੈ। ਮਤਲਬ ਤੁਸੀਂ ਵੀ ਗਲਤ ਹੋ ਸਕਦੇ ਆ ਅਤੇ ਮੈਂ ਵੀ ਗਲਤ ਹੋ ਸਕਦਾ, ਇਹ ਗੁੰਜਾਇਸ਼ ਹੈਗੀ ਹੈ। ਪਰ ਸਾਡੇ ਕੋਲ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਆਪਣੇ ਬੋਲ ਹੈਗੇ ਆ, ਜੋ ਮਹਾਰਾਜ ਨੇ ਉਸ ਵੇਲੇ ਸਿੱਧਾਂ ਨੂੰ ਕਿਹਾ ਉਹ ਸਾਰੇ ਸਿੱਖ ਜਗਤ ਨੂੰ ਮੰਨ ਲੈਣਾ ਚਾਹੀਦਾ। ਅਤੇ ਮਹਾਰਾਜ ਨੇ ਸਿੱਧਾਂ ਨੂੰ ਉਸ ਵੇਲੇ ਕਿਹਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਮੇਰਾ ਗੁਰੂ ਹੈ ਅਤੇ ਮੇਰੀ ਸੁਰਤ, ਯਾਨੀ ਕਿ ਸਰੀਰ ਚੇਲਾ ਵੀ ਨਹੀਂ ਹੈ, ਸੁਰਤ ਮੇਰੇ ਖਿਆਲ ਉਸ ਸ਼ਬਦ ਦੇ ਪੁਜਾਰੀ ਆ, ਉਹਦਾ ਮੈਂ ਚੇਲਾ ਆ। ਜਦੋਂ ਅਸੀਂ ਉਸ ਸ਼ਬਦ ਦੇ ਚੇਲੇ ਬਣਾਂਗੇ ਤਾਂ ਮੈਨੂੰ ਲੱਗਦਾ ਵਾ ਇਹ ਸਾਰੀਆਂ ਚੀਜ਼ਾਂ ਤਸਵੀਰ ਵਾਲੀਆਂ ਜਾਂ ਕਿੰਨੇ ਤਰ੍ਹਾਂ ਦੀਆਂ ਤਸਵੀਰਾਂ ਬਣ ਕੇ ਆਉਣਗੀਆਂ। ਇਹ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਹੁਣ ਨਵੀਂ ਤਰ੍ਹਾਂ ਦੀ ਤਸਵੀਰ ਆ ਗਈ, ਇਹ ਤਾਂ ਪਤਾ ਨਹੀਂ ਕਿੰਨੀਆਂ ਆਉਣਗੀਆਂ।
ਕਿੰਨੇ ਤਰ੍ਹਾਂ ਦੇ ਇਸ ਤਰ੍ਹਾਂ ਦੇ ਸਿਲਸਿਲੇ ਸਾਹਮਣੇ ਆਉਣਗੇ। ਉਹਦੀ ਵਜ੍ਹਾ ਇੱਕੋ ਹੀ ਹੈ ਵੀ ਸਿੱਖ ਜਗਤ ਸ਼ਬਦ ਨਾਲੋਂ ਦੂਰੀ ਬਣਾ ਬੈਠਾ ਹੈ।
ਆਪਾਂ ਗੁਰੂ ਸਾਹਿਬ ਦੀ ਗੁਰਬਾਣੀ ਦੀ ਗੱਲ ਕਰ ਰਹੇ ਹਾਂ ਤਾਂ ਇੱਕ ਮੇਰੇ ਧਿਆਨ 'ਚ ਸ਼ਬਦ ਆਇਆ, ਗੁਰੂ ਨਾਨਕ ਸਾਹਿਬ ਨੇ ਜਿਹੜੀ ਆਰਤੀ ਉਚਾਰੀ ਹੈ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਜਿਵੇਂ ਤੁਸੀਂ ਗੱਲ ਕੀਤੀ, ਮੇਰੇ ਖਿਆਲ ਨਾਲ ਐਜ਼ it is ਅਸੀਂ ਅੱਜ ਕਰ ਰਹੇ ਹਾਂ ਨਾ, ਉਹ ਗੁਰੂ ਸਾਹਿਬ ਨੇ ਤਾਂ ਆਰਤੀ ਦਾ ਖੰਡਨ ਕੀਤਾ ਸੀ, ਜਿਹੜੀ ਆਰਤੀ ਇੱਕ ਨਾਰਮਲ ਕਰਦੇ ਸੀਗੇ ਲੋਕ।
ਜੀ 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 ਹੂੰ ਹੂੰ ਹੂੰ
ਗੁਰੂ ਸਾਹਿਬ ਨੇ ਕਿਹਾ ਸੀ ਆਰਤੀ ਹੋ ਰਹੀ ਹੈ ਆਲਰੇਡੀ, ਪਰ ਫਿਰ ਕਿਉਂ ਅੱਜ ਸਾਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਆਰਤੀ ਹੋਣ ਲੱਗੀ? ਉਸੇ ਤਰੀਕੇ ਨਾਲ ਅਸੀਂ ਥਾਲ ਫੜ ਕੇ ਗੁਰੂ ਸਾਹਿਬ ਦੇ ਅੱਗੇ ਖੜ੍ਹ ਜਾਂਦੇ ਹਾਂ। ਤੇ ਇਹ ਤਾਂ ਇੱਦਾਂ ਹੀ ਹੋ ਗਿਆ ਕਿ ਸਾਨੂੰ ਸਾਡੇ ਪਿਤਾ ਨੇ ਕਿਸੇ ਚੀਜ਼ ਕਰਨ ਤੋਂ ਰੋਕਿਆ ਹੋਵੇ ਤੇ ਅਸੀਂ ਉਹਦੇ ਸਾਹਮਣੇ ਖੜ੍ਹ ਕੇ ਹੀ ਉਹਨੂੰ ਚੜਾਉਣ ਵਾਸਤੇ ਉਹਦੇ ਸਾਹਮਣੇ ਹੀ ਖੜ੍ਹ ਕੇ ਅਸੀਂ ਉਹ ਕੰਮ ਕਰੀ ਜਾਂਦੇ ਹਾਂ। ਕਿਉਂ ਇੱਦਾਂ ਸਾਡੇ ਧਰਮਾਂ 'ਚ ਹੋਇਆ?
ਹਾਂਜੀ, ਉਹੀ ਗੱਲ ਨਾ ਵੀਰੇ, ਗੱਲ ਇਹ ਆ ਵੀ ਗੁਰਬਾਣੀ ਦੇ ਸ਼ਬਦਾਂ ਤੋਂ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਵਾ, ਇੱਕ ਦੋ ਸਮੱਸਿਆ ਨਹੀਂ ਆ ਸ਼ਬਦ ਤੋਂ। ਸ਼ਬਦ ਸਮਝਣ ਨਾਲ ਸਮਾਜ ਵਿੱਚ ਇਕੁਐਲਿਟੀ ਆਉਂਦੀ ਹੈ, ਬਰਾਬਰਤਾ ਆਉਂਦੀ ਹੈ। ਜਦੋਂ ਸਮਾਜ ਬਰਾਬਰ ਹੁੰਦਾ ਵਾ ਤਾਂ ਕਈ ਧਿਰਾਂ ਨੂੰ ਪ੍ਰੋਬਲਮ ਹੁੰਦੀ ਹੈ, ਕਿਉਂਕਿ ਅਸੀਂ ਮਿੱਥ ਕੇ ਬੈਠੇ ਹਾਂ ਵੀ ਕੋਈ ਛੋਟਾ ਆ, ਕੋਈ ਅਮੀਰੀ ਗਰੀਬੀ ਦਾ ਪਾੜਾ ਆ, ਜਾਤਾਂ ਦਾ ਪਾੜਾ ਵਾ। ਇਸ ਲਈ ਸ਼ਬਦ ਸਾਹਮਣੇ ਨਾ ਆਉਣ ਤੇ ਕਿੰਨਾ ਚੰਗਾ ਹੋਵੇ ਵੀ ਅਸੀਂ ਉਹਨਾਂ ਸ਼ਬਦਾਂ ਦੇ ਨਾਲ ਹੀ ਉਹ ਕਰਮ ਕਰਨੇ ਸ਼ੁਰੂ ਕਰ ਦਈਏ ਜਿਹੜੇ ਕਰਮਾਂ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਰਜਿਆ। ਤੇ ਸੱਚੀ ਇਹ ਹੈਰਾਨਗੀ ਵਾਲੀ ਗੱਲ ਹੈ ਵੀ ਇੱਕ ਵੇਲੇ ਤਾਂ ਬਾਬਾ ਨਾਨਕ ਜੀ ਉਦਾਸੀ ਦੇ ਵੇਲੇ ਉਸ ਸਾਰੀ ਪਰੰਪਰਾ ਦੇ ਵਿੱਚੋਂ ਮੂਰਤੀ ਪੂਜਾ ਨੂੰ ਬਾਹਰ ਕੱਢ ਕੇ ਨਕਲੀ ਆਰਤੀ ਨਾਲੋਂ ਤੋੜ ਕੇ ਅਸਲੀ ਆਰਤੀ ਨਾਲ ਜੋੜਦੇ ਆ ਤੇ ਗੱਲ ਸਮਝਾਉਂਦੇ ਆ, ਕਹਿੰਦੇ ਆ ਵੀ ਜੇ ਉਸ ਪ੍ਰਮਾਤਮਾ ਦੀ ਆਰਤੀ ਕਰਨੀ ਹੈ ਤਾਂ ਉਹ ਇੱਦਾਂ ਹੋਊਗੀ ਵੀ ਗਗਨ ਮੈਂ ਥਾਲ ਰਵ ਚੰਦ ਦੀਪਕ ਬੰਨੇ ਤਾਰਿਕਾ ਮੰਡਲ ਜਨਕ ਮੋਤੀ। ਪਰ ਅੱਜ ਵੇਖੋ ਕਿੱਡਾ ਵੱਡਾ ਇਹ ਸਾਡੇ ਸਾਰਿਆਂ ਵਾਸਤੇ ਇੱਕ ਚੈਲੰਜ ਵੀ ਹੈ ਵੀ ਸਿੱਖ ਅਖਵਾਉਣ ਵਾਲਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਾਹਮਣੇ ਖਲੋ ਕੇ ਕਹਿ ਰਿਹਾ ਵੀ ਜਗਨਨਾਥਪੁਰੀ ਵਾਲਿਆਂ ਨੂੰ ਤਾਂ ਤੁਸੀਂ ਸਮਝਾ ਸਕਦੇ ਆ, ਪਰ ਸਾਨੂੰ ਨਹੀਂ ਸਮਝਾ ਸਕਦੇ। ਜੇ ਸਾਨੂੰ ਕੋਈ ਰੋਕੂਗਾ, ਤੁਸੀਂ ਰੋਕੋਗੇ ਜਾਂ ਆਪਾਂ ਇਹ ਗੱਲ ਵੀ ਕਰ ਰਹੇ ਹਾਂ, ਤਾਂ ਬਹੁਤ ਸਾਰੇ ਬੰਦੇ ਕਹਿਣਗੇ ਇਹ ਤਾਂ ਇੰਨੇ ਚਿਰ ਤੋਂ ਚੱਲੀ ਆਉਂਦੀ ਹੈ, ਇੰਨੇ ਚਿਰ ਤੋਂ ਆਰਤੀ ਹੋ ਰਹੀ ਹੈ, ਅੱਜ ਇਹਨਾਂ ਨੂੰ ਕੀ ਪ੍ਰੋਬਲਮ ਹੈ? ਜੇ ਇੰਨੇ ਚਿਰ ਤੋਂ ਕਿਸੇ ਨੂੰ ਆਰਤੀ ਤੋਂ ਸਮੱਸਿਆ ਨਹੀਂ, ਉਹ ਫਿਰ ਮੈਂ ਇਹੀ ਗੱਲ ਕਹਿ ਰਿਹਾ ਵੀ ਮੈਨੂੰ ਸਮੱਸਿਆ ਜਾਂ ਤੁਹਾਨੂੰ ਸਮੱਸਿਆ ਜਾਂ ਦੋ ਚਾਰ ਬੰਦਿਆਂ ਦੀ ਸਮੱਸਿਆ ਦਾ ਰੌਲਾ ਨਹੀਂ ਹੈ। ਸਾਡੇ ਪਿਤਾ ਗੁਰੂ ਨਾਨਕ ਸਾਹਿਬ ਜੀ ਨੂੰ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਆ, ਉਹਨਾਂ ਨੂੰ ਇਸ ਗੱਲ ਤੋਂ ਪ੍ਰੋਬਲਮ ਹੈ। ਇਸ ਕਰਕੇ ਉਹ ਕਹਿੰਦੇ ਆ ਨਕਲੀ ਆਰਤੀ ਇੱਦਾਂ ਦੀ ਨਹੀਂ ਹੋ ਸਕਦੀ, ਉਹਦੀ ਆਰਤੀ ਹਰ ਵੇਲੇ ਹੋ ਰਹੀ ਹੈ। ਉਹਦਾ ਕਾਰਨ ਜਿਹੜਾ ਵਾ, ਤੁਸੀਂ ਜੇ ਕਾਰਨ ਜਾਣਨਾ ਚਾਹੁੰਦੇ ਆ ਤਾਂ ਗੁਰਬਾਣੀ ਤੋਂ ਦੂਰੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬੋਲ ਆ ਬੜਾ ਕੀਮਤੀ, ਅਸੀਂ ਬਹੁਤ ਵਾਰ ਹੁਕਮਨਾਮੇ 'ਚ ਸੁਣਦੇ ਆ। ਉਹ ਬੋਲ ਹੈਗੇ ਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੈ ਤਨ ਬਾਣੀ ਵਿਸਰ ਜਾਏ ਜਿਉਂ ਪੱਕਾ ਰੋਗੀ ਵਿਲਲਾਏ। ਇਹ ਸਾਰੇ ਰੋਗ, ਭਾਵੇਂ ਉਹਦੇ 'ਚ ਆਰਤੀ ਵਾਲਾ ਰੋਗ ਹੈ, ਭਾਵੇਂ ਉਹਦੇ 'ਚ ਨਕਲੀ ਆਰਤੀ ਵਾਲਾ, ਉਹਦੇ 'ਚ ਇੱਕ ਰੋਗ ਹੈ ਜਿਹੜਾ ਤਸਵੀਰ ਵਾਲਾ ਰੋਗ ਹੈ, ਉਹਦੇ 'ਚ ਇੱਕ ਰੋਗ ਹੈ ਵੀ ਸਾਡੇ 'ਚ ਜਾਤਾਂ ਪਾਤਾਂ ਦਾ ਵਿਤਕਰਾ ਵਾ। ਤੁਸੀਂ ਸੋਚ ਕੇ ਵੇਖੋ ਵੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਸਭ ਮੈਂ ਜੋਤ ਜੋਤ ਹੈ ਸੋਏ। ਉਸੇ ਹੀ ਗਗਨ ਮੈਂ ਥਾਲ ਵਾਲੇ ਸ਼ਬਦ ਵਿੱਚ ਮਹਾਰਾਜ ਕਹਿੰਦੇ ਸਾਰਿਆਂ 'ਚ ਇੱਕੋ ਜੋਤ ਹੈ। ਅੱਜ ਜੋਤ ਵੀ ਤੇ ਗੁਰੂ ਸਾਹਿਬ ਜੀ ਦੇ ਸਾਹਮਣੇ ਜਗਾ ਕੇ ਰੱਖ ਲਈ ਗਈ ਨਾ।
ਕਿਉਂ? ਕਿਉਂਕਿ ਜਿਹੜੀ ਜੋਤ ਅਸੀਂ ਜਗਾ ਕੇ ਰੱਖੀ ਹੈ, ਉਹ ਜੋਤ ਬ੍ਰਾਹਮਣ ਦੀ ਹੋਰ ਹੋਊਗੀ, ਜੱਟਾਂ ਦੀ ਹੋਰ ਹੋਊਗੀ, ਖੱਤਰੀਆਂ ਦੀ ਹੋਰ ਹੋਊਗੀ, ਨੀਵੀਂ ਜਾਤ ਵਾਲੇ ਨੂੰ ਪਤਾ ਨਹੀਂ ਅਸੀਂ ਜੋਤ ਦੇ ਲਾਗੇ ਆਉਣ ਵੀ ਦਿਆਂਗੇ, ਨਹੀਂ ਆਉਣ ਦਿਆਂਗੇ। ਪਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਵੀ ਜਿਹੜੀ ਸਾਰਿਆਂ ਅੰਦਰ ਜਗਦੀ ਜੋਤ ਹੈ, ਇਹਦਾ ਕੀ ਕਰੋਗੇ? ਔਰ ਮਹਿਸੂਸ ਕਰਕੇ ਵੇਖੋ ਵੀਰੇ ਵੀ ਜੇ ਸਾਰਿਆਂ ਵਿਚਲੀ ਜੋਤ ਨਾਲ ਸਾਡਾ ਸੰਬੰਧ ਜੁੜ ਜਾਏ ਤੇ ਅਸੀਂ ਕਿੰਨਾ ਖੂਬਸੂਰਤ ਸਮਾਜ ਸਿਰਜਦੇ, ਕਿੰਨੀ ਖੂਬਸੂਰਤੀ ਹੁੰਦੀ ਸਮਾਜ ਦੇ ਅੰਦਰ। ਤਾਂ ਉਹ ਸਾਰੀਆਂ ਖੂਬਸੂਰਤੀਆਂ ਨੂੰ ਦੂਰ ਕਰਨ ਲਈ ਸ਼ਬਦ ਨਾਲੋਂ ਤੇ ਸ਼ਬਦ ਦੀ ਵਿਚਾਰਧਾਰਾ ਨਾਲੋਂ ਦੂਰ ਕਰਨ ਦਾ ਯਤਨ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਸ਼ਬਦ ਦੀ ਰੋਸ਼ਨੀ ਦੇ ਵਿੱਚ ਤੁਹਾਡੇ ਤੋਂ ਮੈਂ ਇਹ ਚੀਜ਼ ਜ਼ਰੂਰ ਸਮਝਣੀ ਚਾਹਾਂਗਾ। ਤੁਸੀਂ ਜੋਤ ਦੀ ਗੱਲ ਕੀਤੀ ਹੁਣੇ, ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ, ਕਿਹਾ ਜਾਂਦਾ ਹੈ ਕਿ ਇਹ ਨਿਰੰਤਰ ਜਗਦੀ ਹੈ ਜੋਤ ਤੇ ਬੜੇ ਲੋਕੀ ਇਹ ਜੋਤ ਦੀ ਜਿਹੜੀ ਹੈ ਪ੍ਰਕਾਸ਼ ਦੇ ਨਾਲ ਠੀਕ ਹੁੰਦੇ ਨੇ। ਮਤਲਬ ਸਾਡੇ ਕੋਲੇ ਬਹੁਤ ਸਾਰੀਆਂ ਵੀਡੀਓਜ਼ ਇੱਦਾਂ ਦੀਆਂ ਆਉਂਦੀਆਂ ਨੇ ਜਿਹਦੇ ਵਿੱਚ ਬੜੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਜੀ ਇੰਨੇ ਦਿਨ ਲਗਾਤਾਰ ਅਸੀਂ ਗੁਰਦੁਆਰੇ ਆਉਂਦੇ ਹਾਂ, ਅਸੀਂ ਇੱਥੇ ਆ ਕੇ ਜੋਤ ਦਾ ਜਿਹੜਾ ਘਿਓ ਹੈ ਉਹ ਆਪਣੇ ਮੱਥੇ ਨੂੰ ਲਾਉਂਦੇ ਹਾਂ ਜਾਂ ਅੱਖਾਂ 'ਤੇ ਲਾਉਂਦੇ ਹਾਂ ਤਾਂ ਸਾਡੀਆਂ ਬੜੀਆਂ ਬਿਮਾਰੀਆਂ ਠੀਕ ਹੋ ਗਈਆਂ। ਫਿਰ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਇਹ ਗੱਲ ਕਿੰਨੀ ਕੁ ਸਹੀ ਹੈ?
ਇਹਨੂੰ ਵੀ ਆਪਾਂ ਇੱਦਾਂ ਹੀ ਸਮਝਾਂਗੇ ਵੀ 10 ਗੁਰੂ ਸਾਹਿਬਾਨਾਂ ਨੇ ਕਿਸੇ ਨੂੰ ਵੀ ਕੀ ਕੋਈ ਜੋਤ ਘਿਓ ਦੀ ਜਗਾ ਕੇ ਠੀਕ ਕੀਤਾ? ਕੋਈ ਐਗਜ਼ਾਮਪਲ, ਕੋਈ ਉਦਾਹਰਣ ਇਤਿਹਾਸ ਵਿੱਚੋਂ ਮਿਲਦੀ ਹੋਵੇ, ਕਿਉਂਕਿ 10 ਗੁਰੂ ਸਾਹਿਬਾਨ ਦਾ 239 ਸਾਲ ਦਾ ਲੰਮਾ ਸਮਾਂ ਵਾ। 239 ਸਾਲਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ, ਗੁਰੂ ਅਮਰਦਾਸ ਪਾਤਸ਼ਾਹ, 10 ਪਾਤਸ਼ਾਹੀਆਂ ਨੇ ਕਿਤੇ ਵੀ ਇੱਦਾਂ ਕਿਹਾ ਵੀ ਉਹ ਫਲਾਣੇ ਥਾਂ 'ਤੇ ਜੋਤ ਜਗ ਰਹੀ ਹੈ, ਉਸ ਜੋਤ ਕੋਲ ਜਾਓ, ਉਹਦਾ ਘਿਓ ਲਓ ਜਾਂ ਉਹਦਾ ਘਿਓ ਮੱਥੇ 'ਤੇ ਲਾ ਲਓ ਜਾਂ ਉਹਦੀ ਰੋਸ਼ਨੀ ਇੱਦਾਂ ਸਾਹਮਣੇ ਆਪਣਾ ਚਿਹਰਾ ਕਰੋ, ਤੁਸੀਂ ਠੀਕ ਹੋ ਜਾਓਗੇ? ਹੋਇਆ ਨਹੀਂ ਕਿਤੇ ਵੀ। ਕੋਈ ਵੀ ਇੱਕ ਉਦਾਹਰਣ ਦੇ ਦੇ, ਇਹ ਵੀਡੀਓ ਸੁਣਨ ਵਾਲੇ ਜੇ ਕੋਈ ਵੀਰ ਨੇ ਤਾਂ ਉਹ ਥੱਲੇ ਦੱਸ ਵੀ ਦੇਣ ਸਾਨੂੰ ਵੀ ਫਲਾਣੇ ਥਾਂ 'ਤੇ ਇਸ ਕਿਤਾਬ ਵਿੱਚ ਇੱਦਾਂ ਮਿਲਦਾ। ਜੇ ਨਹੀਂ ਮਿਲਦਾ ਫਿਰ ਗੁਰੂ ਸਾਹਿਬ ਜੀ ਨੂੰ ਪੁੱਛਿਆ ਜਾਂਦਾ, ਕਿਉਂਕਿ ਮੈਂ ਇਸ ਗੱਲ 'ਤੇ ਜ਼ੋਰ ਦੇਣਾ ਚਾਹੁੰਦਾ ਵੀ ਮੇਰੀ ਤੇ ਤੁਹਾਡੀ ਗੱਲ ਗਲਤ ਹੋ ਸਕਦੀ ਹੈ। ਗੁਰੂ ਸਾਹਿਬ ਜੀ ਨੂੰ ਪੁੱਛਿਆ ਗਿਆ ਵੀ ਸਮੱਸਿਆਵਾਂ ਦੂਰ ਕਿਵੇਂ ਹੋਣਗੀਆਂ, ਤੇ ਗੁਰੂ ਸਾਹਿਬ ਨੇ ਬੜਾ ਕੀਮਤੀ ਬੋਲ ਬਾਣੀ 'ਚ ਸਮਝਾਇਆ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਜੇ ਦੁੱਖ ਦੂਰ ਕਰਨੇ ਆ ਤਾਂ ਉਹਦਾ ਇੱਕੋ ਹੀ ਇੱਕ ਤਰੀਕਾ ਵਾ, ਦੁੱਖ ਰੋਗ ਸੰਤਾਪ ਉਤਰੇ ਕਾਹਦੇ ਨਾਲ? ਸੁਣੀ ਸੱਚੀ ਬਾਣੀ। ਜਦੋਂ ਦੀ ਮੈਂ ਸੱਚੀ ਬਾਣੀ ਨੂੰ ਸੁਣਨਾ ਸ਼ੁਰੂ ਕੀਤਾ। ਮਤਲਬ ਜੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਆ ਵੀ ਤੇਰੀਆਂ ਸਮੱਸਿਆਵਾਂ ਦਾ ਹੱਲ ਬਾਣੀ 'ਚ ਹੈ, ਤਾਂ ਸਿੱਖਾਂ ਦੀ ਕੀ ਮਜਬੂਰੀ ਬਣ ਗਈ ਵੀ ਅਸੀਂ ਉਸ ਬਾਣੀ ਵਾਲੇ ਕਨਸੈਪਟ ਨਾਲੋਂ ਤੋੜ ਕੇ, ਜਾਂ ਮੇਰੇ ਵਰਗਿਆਂ ਨੇ ਜਾਂ ਤੁਹਾਡੇ ਵਰਗਿਆਂ ਨੇ ਜਾਂ ਕਿਸੇ ਸੰਸਥਾ ਨੇ ਜਾਂ ਕਿਸੇ ਸੰਸਥਾ ਦੇ ਪ੍ਰਚਾਰਕਾਂ ਨੇ ਇਹ ਜ਼ੋਰ ਲਾਇਆ ਵੀ ਨਹੀਂ ਨਹੀਂ, ਗੁਰੂ ਅਮਰਦਾਸ ਪਾਤਸ਼ਾਹ ਜੀ ਵਾਲੀ ਗੱਲ ਠੀਕ ਨਹੀਂ ਹੈ, ਇਹਦੇ 'ਤੇ ਨਹੀਂ ਬਹੁਤਾ ਧਿਆਨ ਦੇਣ ਦੀ ਲੋੜ, ਮੈਂ ਦੱਸੂੰਗਾ ਵੀ ਇੱਥੋਂ ਬੰਦਾ ਠੀਕ ਹੋ ਸਕਦਾ। ਤੋ ਇੱਦਾਂ ਮੰਨ ਲਓ ਵੀ ਇਹ ਸਾਰੇ ਉਹ ਲੋਕ ਆ ਜਿਹੜੇ ਅਸਲ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਸ਼ਰੀਕ ਆ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ, ਇਹਦੇ 'ਤੇ ਲੰਬੀ ਗੱਲ ਹੋ ਸਕਦੀ ਹੈ ਵੀ ਕੀ ਸਮੱਸਿਆ ਹੈ ਫਿਰ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਤੋਂ। ਤਿੰਨ ਚੀਜ਼ਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ। ਪਹਿਲੀ ਸਮੱਸਿਆ ਆ, ਸਮਾਜ ਦੇ ਵਿੱਚ ਜਾਤ ਪਾਤ ਦਾ ਕੋਹੜ ਬਹੁਤ ਵੱਡੇ ਪੱਧਰ 'ਤੇ ਦੁਨੀਆ ਭਰ ਵਿੱਚ ਅੱਜ ਵੀ ਹੈਗਾ ਤੇ ਬਾਬੇ ਨਾਨਕ ਜੀ ਦੇ ਵੇਲੇ ਵੀ ਸੀ, ਅੱਜ ਵੀ ਹੈ।
ਅਸੀਂ ਕਹਿ ਦਿੰਦੇ ਹਾਂ ਵੀ ਸ਼ਾਇਦ ਸਾਡੇ ਮੁਲਕ ਵਿੱਚ ਆ, ਕਿਉਂਕਿ ਜਦੋਂ ਭਾਰਤ ਦੀ ਗੱਲ ਆਉਂਦੀ ਹੈ ਤੇ ਭਾਰਤ ਵਿੱਚ ਠੀਕ ਆ, ਉਹਦੇ ਰੂਪ ਬਦਲ ਜਾਂਦੇ ਆ, ਪਰ ਸਾਰਿਆਂ ਥਾਂ ਗੋਰਿਆਂ ਕਾਲਿਆਂ 'ਚ ਨਹੀਂ ਹੈ। ਕਿਹੜੇ ਥਾਂ ਤੇ ਨਹੀਂ? ਕੀ ਸਕਿਨ ਕਰਕੇ ਇਹ ਜਿਹਨੂੰ ਅਸੀਂ ਜਿਸ ਤਰ੍ਹਾਂ ਦੇ ਰੋਗ ਉੱਥੇ ਹੈਗੇ ਆ, ਉਹ ਇੱਥੇ ਵੀ ਨੇ ਤੇ ਉੱਥੇ ਵੀ ਨੇ। ਇਹ ਸਾਰੇ ਰੋਗ ਕਿਹਦੇ ਤੋਂ ਦੂਰ ਹੋ ਸਕਦੇ ਆ? ਜਦੋਂ ਇਹ ਗੱਲ ਸਮਝ ਆਊਗੀ, ਸਭ ਮੈਂ ਜੋਤ ਜੋਤ ਹੈ ਸੋਏ। ਜਦੋਂ ਇਹ ਗੱਲ ਸਮਝ ਆਊਗੀ, ਈਬੇ ਬੀਠਲ ਊਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ। ਸ਼ਬਦ ਵੇਖੋ ਕਿੱਡਾ ਕੀਮਤੀ ਹੈ। ਇੱਥੇ ਵੀ ਰੱਬ ਹੈ, ਉੱਥੇ ਵੀ ਰੱਬ ਹੈ। ਭਾਈ ਰੱਬ ਤੋਂ ਬਿਨਾਂ ਸੰਸਾਰ ਹੀ ਨਹੀਂ ਹੈ, ਪਰਮਾਤਮਾ ਤੋਂ ਬਿਨਾਂ ਸੰਸਾਰ ਹੀ ਨਹੀਂ ਹੈ। ਕੋਈ ਕਵੇ ਹਿੰਦੂ ਹੈ, ਕੋਈ ਕਵੇ ਮੁਸਲਮਾਨ ਹੈ, ਕੋਈ ਕਵੇ ਜੈਨੀ ਹੈ, ਕੋਈ ਕਵੇ ਬੋਧੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮੈਨੂੰ ਤਾਂ ਇੱਦਾਂ ਲੱਗਦਾ ਵੀ ਸਾਰਿਆਂ 'ਚ ਰੱਬ ਹੈ। ਕਿੱਡੀ ਗਜ਼ਬ ਗੱਲ ਹੈ ਉਹ। ਹੁਣ ਇਹ ਗੱਲ ਖਤਮ ਕਰਨੀ ਹੈ, ਕਿਉਂਕਿ ਖਤਮ ਤਾਂ ਹੋਊਗੀ ਜੇ ਨਕਲੀ ਜੋਤ ਨਾਲ ਲੋਕਾਂ ਨੂੰ ਜੋੜਿਆ ਜਾਊਗਾ। ਤੇ ਜਦੋਂ ਨਕਲੀ ਜੋਤ ਨਾਲ ਜੁੜ ਜਾਣਗੇ ਤੇ ਇੱਕ ਬੰਦਾ ਜਿਹੜਾ ਕਿਸੇ ਹੋਰ ਧਰਮ ਨੂੰ ਮੰਨਦਾ, ਜਿਹੜਾ ਕਿਸੇ ਹੋਰ ਇਜ਼ਮ ਨੂੰ ਮੰਨਦਾ, ਉਹ ਧਰਮ ਨੂੰ ਮੰਨਣ ਵਾਲਾ ਦੂਜੇ ਧਰਮ ਦੀ ਜੋਤ ਬੁਝਾਊਗਾ। ਹੋ ਰਿਹਾ ਨਾ, ਧਰਮ ਦੇ ਨਾਂ ਤੇ ਲੋਕਾਂ ਦੇ ਕਤਲ ਹੋ ਰਹੇ ਨੇ ਨਾ। ਮਤਲਬ ਘਿਓਆਂ ਦੀਆਂ ਜੋਤਾਂ ਜਗ ਰਹੀਆਂ, ਜਿਹੜੀ ਅਸਲ ਜੋਤ ਸਾਡੀ ਹੈ, ਜਿਹੜੀ ਬਾਬੇ ਨੇ ਜਗਾਈ ਹੈ, ਉਹ ਧਰਮ ਦੇ ਨਾਂ ਤੇ ਬੁਝਾਈਆਂ ਜਾ ਰਹੀਆਂ ਨੇ। ਤਾਂ ਇਹ ਤਾਂ ਹੀ ਹੋ ਸਕਦਾ ਸੀ ਜੇ ਅਸਲੀ ਜੋਤ ਨਾਲੋਂ ਤੋੜ ਕੇ ਨਕਲੀ ਜੋਤ ਨਾਲ ਜੋੜਿਆ ਜਾਂਦਾ, ਤੇ ਅਸਲੀ ਜੋਤ ਨੇ ਸਮਝਾ ਦੇਣਾ ਸੀ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਤੈ ਚਾਨਣ ਸਭ ਮੈਂ ਚਾਨਣ ਹੋਏ। ਗੁਰੂ ਨੇ ਇਹ ਗੱਲ ਸਾਨੂੰ ਸਮਝਾਉਣੀ ਹੈ, ਪਰ ਅਸੀਂ ਇਹ ਸਮਝਣਾ ਨਹੀਂ ਚਾਹੁੰਦੇ।
ਵੀਰ ਜੀ, ਇੱਕ ਸ਼ਬਦ ਨਾ ਅੱਜ ਕੱਲ੍ਹ ਬਹੁਤ ਪ੍ਰਚਲਿਤ ਹੈ, ਮਤਲਬ ਕਿ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਵੀ ਯੂਜ਼ ਕਰਦੀਆਂ ਨੇ ਇਹਨੂੰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸੋ ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ, ਗੁਰੂ ਨਾਨਕ ਪਾਤਸ਼ਾਹ ਦਾ ਹੀ ਸ਼ਬਦ ਹੈ ਇਹ। ਤੇ ਇਹ ਗੱਲ ਕਰਕੇ ਨਾ, ਗੁਰੂ ਸਾਹਿਬ ਦਾ ਇਹ ਸ਼ਬਦ ਯੂਜ਼ ਕਰਕੇ ਉਹ ਭੈਣਾਂ ਜਾਂ ਉਹ ਬੀਬੀਆਂ ਇਹ ਗੱਲ ਕਹਿੰਦੀਆਂ ਨੇ ਕਿ ਗੁਰੂ ਸਾਹਿਬ ਨੇ ਸਾਨੂੰ ਬਰਾਬਰਤਾ ਦਾ ਦਰਜਾ ਦਿੱਤਾ, ਅਸੀਂ ਬਰਾਬਰ ਹਾਂ ਸਾਰਿਆਂ ਦੇ। ਪਰ ਮੇਰਾ ਸਵਾਲ ਇੱਥੇ ਇਹ ਹੈ ਕਿ ਬਰਾਬਰਤਾ ਦਾ ਦਰਜਾ ਹੈਗਾ, ਤੁਸੀਂ ਗੁਰਬਾਣੀ ਦੇ ਅਕੋਰਡਿੰਗ ਬਰਾਬਰ ਹੋ, ਪਰ ਤੁਹਾਡਾ ਕਿਰਦਾਰ ਕੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਸ਼ਬਦ ਜਿਹੜੀ ਭੈਣ ਜਿਹੜੀ ਬੀਬੀ ਵਾਸਤੇ ਕਿਹਾ ਸੀ, ਕੀ ਉਹ ਕਿਰਦਾਰ ਅੱਜ ਦੀਆਂ ਉਹਨਾਂ ਭੈਣਾਂ ਬੀਬੀਆਂ ਦਾ ਹੈਗਾ?
ਹਾਂ, ਨਹੀਂ ਬਿਲਕੁਲ। ਇਹ ਨਾ ਅਸਲ 'ਚ ਕੀ ਹੋ ਗਿਆ ਵੀ ਅਸੀਂ ਬਹੁਤਿਆਂ ਥਾਵਾਂ 'ਤੇ ਨਾ ਆਪਣੇ ਆਪ ਨੂੰ ਬਚਾਉਣ ਲਈ ਜਾਂ ਆਪਣੀ ਸੇਫਟੀ ਵਾਸਤੇ ਗੁਰਬਾਣੀ ਦੇ ਪ੍ਰਮਾਣ ਵਰਤ ਲੈਂਦੇ ਹਾਂ। ਕਈ ਵਾਰ, ਬਹੁਤ ਵਾਰ ਹੁੰਦਾ ਸਾਰੀ ਦੁਨੀਆ 'ਚ ਇਸ ਤਰ੍ਹਾਂ ਦਾ। ਜੇ ਮੈਂ ਜੋ ਉਦਾਹਰਨ ਦੇ ਤੌਰ 'ਤੇ ਗੱਲ ਸਮਝਣੀ ਹੋਵੇ, ਤੁਸੀਂ ਬਹੁਤ ਸਾਰੇ ਗੁਰਦੁਆਰਿਆਂ 'ਚ ਜਾਓਗੇ, ਪਾਲਕੀਆਂ 'ਤੇ ਜਾਂ ਰੁਮਾਲਿਆਂ ਦੇ ਅਗਲੇ ਬੰਨੇ ਵਾਲੀ ਜਿਹੜੀ ਝਾਲਰ ਹੁੰਦੀ ਆ, ਉਹਦੇ 'ਤੇ ਪੰਕਤੀ ਲਿਖੀ ਹੁੰਦੀ ਆ ਵੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਹੁਣ ਮੈਂ ਬਹੁਤ ਸਾਰੇ ਥਾਵਾਂ 'ਤੇ ਕਹਿੰਦਾ ਵੀ ਕੀ ਇਹ ਗੱਲ ਇੱਦਾਂ ਹੀ ਇਨ ਬਿਨ ਇੰਨੀ ਕੁ ਜੇ ਮੰਨਣੀ ਹੈ ਵੀ ਜੋ ਮੰਗੋਗੇ ਮਿਲਦਾ, ਕੀ ਇਹ ਸੱਚ ਹੈ ਇੱਦਾਂ? ਨਹੀਂ ਸੱਚ ਇੱਦਾਂ। ਸੱਚ ਕਿਉਂ ਆ? ਇਹਦਾ ਮਤਲਬ ਗੁਰੂ ਸਾਹਿਬ ਪਹਿਲਾਂ ਮੰਗਣਾ ਸਿਖਾਉਂਦੇ ਆ ਵੀ ਮੰਗਣਾ ਕੀ ਹੈ। ਜਿਹਨੂੰ ਮੰਗਣਾ ਨਹੀਂ ਹੈ, ਮੰਨ ਲਓ ਕੱਲ੍ਹ ਨੂੰ ਕੋਈ ਬੰਦਾ ਆਣ ਕੇ ਕਹੇ ਵੀ ਮੈਂ ਨਾ ਫਲਾਨੇ ਥਾਂ 'ਤੇ ਮਤਲਬ ਘਪਲਾ ਕਰਨਾ ਕਿਸੇ ਨਾਲ, ਤੇ ਗੁਰੂ ਸਾਹਿਬ ਜੀ ਕਿਰਪਾ ਕਰਿਓ ਵੀ ਮੇਰੇ 'ਤੇ ਸਹਿਯੋਗ ਬਖਸ਼ਿਓ ਵੀ ਮੈਂ ਘਪਲੇ 'ਚ ਕਾਮਯਾਬ ਹੋ ਜਾਂ, ਕੀ ਇਹ ਗੱਲ ਪੂਰੀ ਹੋ ਜਾਊਗੀ?
ਕਦੇ ਨਹੀਂ ਹੋਣੀ। ਜਾਂ ਕੋਈ ਬੰਦਾ ਆਣ ਕੇ ਕਹੇ ਵੀ ਮੇਰਾ ਤਾਂ ਨਾ ਨਸ਼ਾ ਖਤਮ ਹੋਇਆ ਪਿਆ, ਵੀ ਮੈਂ ਤਾਂ 5-10 ਦਿਨ ਹੋ ਗਏ ਨਸ਼ੇ ਤੋਂ, ਬੜਾ ਬੁਰਾ ਹਾਲ ਹੈ, ਵੀ ਮਹਾਰਾਜ ਕਿਰਪਾ ਕਰੋ ਮੈਨੂੰ ਵੀ ਕੋਈ ਪ੍ਰਬੰਧ ਕਰੋ ਤਾਂ ਕਿ ਮੇਰੇ ਨਸ਼ੇ ਦੀ ਤੋੜ ਪੂਰੀ ਹੋ ਜਾਏ। ਕੀ ਇਹ ਗੱਲ ਪੂਰੀ ਹੋ ਜਾਊਗੀ? ਪਰ ਮੰਗ ਤਾਂ ਰਿਹਾ ਉਹ ਫਿਰ ਉਹ ਆਣ ਕੇ, ਤੇ ਜੇ ਉਹਨੂੰ ਇਦਾਂ ਹੀ ਵੇਖਣਾ। ਹਾਲਾਂਕਿ ਉੱਥੇ ਗੱਲ ਹੈ, ਜਦੋਂ ਸ਼ਬਦਾਂ ਨੂੰ ਸਾਰਿਆਂ ਨੂੰ ਵੇਖਦੇ ਆ, ਇਹ ਫਿਰ ਗੱਲ ਲੰਬੀ ਹੋਣੀ ਹੈ ਵੀ ਜਦੋਂ ਸ਼ਬਦ ਵੇਖਦੇ ਆ ਨਾ, ਸ਼ਬਦਾਂ 'ਚ ਇੱਕ ਰਹਾਉ ਹੈ। ਰਹਾਉ ਦਾ ਮਤਲਬ ਹੈ, ਗੁਰੂ ਸਾਹਿਬ ਕਹਿੰਦੇ ਠਹਿਰੋ, ਪਹਿਲਾਂ ਸਮਝੋ ਗੱਲ ਕੀ ਹੈ। ਜਿਵੇਂ ਮੰਨ ਲਓ ਤੁਸੀਂ ਕੋਈ ਮੇਰੇ ਨਾਲ ਗੱਲ ਕਰੋ ਤਾਂ ਮੈਨੂੰ ਅੱਧੀ ਕੁ ਸਮਝ ਲੱਗੇ ਤਾਂ ਮੈਂ ਉਹਦਾ ਰਿਐਕਟ ਕਰਦਾ, ਤੇ ਤੁਸੀਂ ਮੈਨੂੰ ਕਹੋਗੇ ਵੀ ਗਿਆਨੀ ਜੀ ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਸਾਰੀ, ਵੀ ਮੈਂ ਇਹ ਤਾਂ ਕਹਿਣਾ ਹੀ ਨਹੀਂ ਸੀ ਚਾਹੁੰਦਾ। ਅੱਛਾ, ਜਦੋਂ ਦੂਜੀ ਵਾਰ ਤੁਸੀਂ ਗੱਲ ਕਹੀ ਤਾਂ ਤੁਸੀਂ ਕਿਹਾ ਵੀ ਹਾਂਜੀ ਹੁਣ ਬੋਲੋ, ਫਿਰ ਮੈਂ ਕਹੂੰਗਾ ਵੀ ਅੱਛਾ ਓਕੇ, ਫਿਰ ਤਾਂ ਹੁਣ ਗੱਲ ਹੀ ਨਹੀਂ ਰਹਿ ਗਈ, ਕਿਉਂਕਿ ਮੈਂ ਹੁਣ ਕਹਿਣਾ ਹੀ ਨਹੀਂ ਕੁਛ ਵੀ, ਕਿਉਂਕਿ ਅਧੂਰੀ ਕਰਕੇ ਮੇਰਾ ਸਵਾਲ ਸੀ। ਤੇ ਜਦੋਂ ਇਹ ਚੀਜ਼ਾਂ ਪੈਦਾ ਹੁੰਦੀਆਂ ਨਾ, ਉਹਦਾ ਕਾਰਨ ਇਹ ਹੈ ਵੀ ਅਸੀਂ ਸਮਝਦੇ ਅਧੂਰਾ ਆ। ਤੇ ਸਿਆਣੇ ਕਹਿੰਦੇ ਆ ਥੋੜਾ ਸੱਚ ਨਹੀਂ ਪਤਾ ਹੋਣਾ ਚਾਹੀਦਾ, ਜਾਂ ਪੂਰਾ ਪਤਾ ਹੋਵੇ ਤੇ ਜਾਂ ਫਿਰ ਸਾਨੂੰ ਪਤਾ ਹੀ ਨਾ ਹੋਵੇ। ਅਧੂਰਾ ਸੱਚ ਬੜਾ ਖਤਰਨਾਕ ਹੁੰਦਾ। ਆਂਹਦੇ ਹੁੰਦੇ ਮਾੜਾ ਵਕੀਲ ਹੁੰਦਾ ਨਾ ਜਿਹੜਾ, ਉਹ ਬਚਾਉਣ ਦੀ ਜਗ੍ਹਾ ਤੇ ਬੰਦਾ ਫਾਹੇ ਲਵਾ ਦਿੰਦਾ ਹੁੰਦਾ, ਕਿਉਂਕਿ ਉਹਨੂੰ ਵਕਾਲਤ ਕਰਨੀ ਨਹੀਂ ਆਉਂਦੀ ਵਿਚਾਰੇ ਨੂੰ। ਇਸ ਕਰਕੇ ਮੇਰੀ ਕੌਮ ਦੇ ਵਿੱਚ ਬਹੁਤ ਸਾਰੇ ਮਾੜੇ ਵਕੀਲ ਨੇ ਜਿਨ੍ਹਾਂ ਨੇ ਸਾਡੀ ਕੌਮ ਨੂੰ ਬਚਾਉਣ ਦੀ ਜਗ੍ਹਾ ਤੇ ਫਾਹੇ ਲਵਾ ਦੇਣਾ। ਇੱਦਾਂ ਹੀ ਪੜ੍ਹਾਈ ਲਿਖਾਈ ਕਰ ਲਈ, ਐਜੂਕੇਸ਼ਨ ਆ ਗਈ ਕੋਲ, ਤੇ ਉਹਦੇ 'ਚੋਂ ਇੱਕ ਪ੍ਰਮਾਣ ਵੀ ਸਾਹਮਣੇ ਆ ਗਿਆ। ਹੁਣ ਉਹ ਜੋ ਮੰਗੇ ਠਾਕੁਰ ਆਪਣੇ ਤੇ ਜਿਹੜਾ ਰਹਾਉ ਵਾਲਾ ਬੰਦ ਹੈ, ਉਹ ਸ਼ਬਦ ਆ, ਉਹ ਹੈਗਾ ਵਾ ਹਰਜਨ ਰਾਖੇ ਗੁਰ ਗੋਬਿੰਦ। ਹਰਜਨ ਦਾ ਮਤਲਬ ਹੈ ਰੱਬ ਦੇ ਸੇਵਕ। ਜਿਹੜਾ ਸੇਵਕ, ਹੁਣ ਸੇਵਕ ਦੀ ਪਰਿਭਾਸ਼ਾ ਵੀ ਬਾਣੀ 'ਚ ਦਿੱਤੀ ਹੈ। ਸੇਵਕ ਕੌਣ ਹੁੰਦਾ? ਸੇਵਕ ਇਹ ਨਹੀਂ ਵੀ ਮੈਂ 10 ਦਿਨ ਗੁਰਦੁਆਰੇ ਜਾਂਦਾ, ਜਾਂ ਮੈਂ ਬਾਣੀ ਪੜ੍ਹਦਾ, ਜਾਂ ਮੈਂ ਪੱਗ ਬੰਨ੍ਹ ਲੈਂਦਾ, ਜਾਂ ਮੈਂ ਸ੍ਰੀ ਸਾਹਿਬ ਪਾ ਲਈ ਤੇ ਮੈਂ ਸੇਵਕ ਹੋ ਗਿਆ, ਜਾਂ ਮੈਂ ਚੋਲਾ ਪਾ ਲਿਆ, ਜਾਂ ਮੈਂ ਰੈਗੂਲਰ ਗੁਰਦੁਆਰੇ ਜਾਂਦਾ ਵੀ ਮੈਨੂੰ 10 ਸਾਲ ਹੋ ਗਏ ਮੈਂ ਗੁਰਦੁਆਰੇ ਦਾ ਨਿਯਮ ਨਹੀਂ ਤੋੜਿਆ ਤੇ ਮੈਂ ਸੇਵਕ ਹੋ ਗਿਆ। ਗੁਰੂ ਸਾਹਿਬ ਕਹਿੰਦੇ ਨਾ, ਤੂੰ ਸੇਵਕ ਨਹੀਂ ਹੈ। ਸੇਵਕ ਹੋਣ ਵਾਸਤੇ ਕੀ ਹੈ? ਸੇਵਕ ਸਿੱਖ ਪੂਜਣ ਸਭ ਆਵੈ, ਸਾਰੀ ਦੁਨੀਆ ਸੇਵਕ ਬਣ ਕੇ ਤੇਰੀ ਪੂਜਾ ਕਰਨ ਆਉਂਦੀ ਹੈ। ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ। ਤੇ ਸਾਰੇ ਉਹ ਬਾਣੀ ਗਾਉਂਦੇ ਵੀ ਆਣ ਕੇ ਵੀ ਅਸੀਂ ਤਾਂ ਗੁਰੂ ਦੇ ਪਿਆਰੇ ਆਂ ਜੀ। ਨਗਰ ਕੀਰਤਨ 'ਚ ਵੇਖੋ ਗਾ ਹੀ ਰਹੇ ਨੇ ਲੋਕ, ਪ੍ਰਭਾਤ ਫੇਰੀਆਂ 'ਚ ਗਾ ਰਹੇ ਨੇ। ਪਰ ਗੁਰੂ ਸਾਹਿਬ ਜੀ ਕਹਿੰਦੇ ਗਾਵਿਆ ਸੁਣਿਆ, ਗਾਇਆ ਹੋਇਆ ਤੇ ਸੁਣਿਆ ਹੋਇਆ ਤਿੰਨ ਕਾ ਥਾਏ ਪਾਵੈ। ਪ੍ਰਵਾਨ ਉਹਨਾਂ ਦਾ ਹੁੰਦਾ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਇਹਨੂੰ ਸੇਵਕ ਕਹਿੰਦੇ ਆ। ਹੁਣ ਜਿਹੜਾ ਇਹੋ ਜਿਹਾ ਸੇਵਕ ਹੁੰਦਾ ਹਰਜਨ ਰਾਖੇ ਗੁਰ ਗੋਬਿੰਦ, ਉਹਦੀ ਗੁਰੂ ਬਖਸ਼ਿਸ਼ ਕਰਦਾ, ਉਹਦੇ ਤੇ ਗੁਰੂ ਮਿਹਰ ਕਰਦਾ। ਤੇ ਉਹ ਜਿਹੜਾ ਸੇਵਕ ਹੈ ਉਹ ਫਿਰ ਗੁਰੂ ਕੋਲੋਂ ਮੰਗਦਾ ਕੀ ਹੈ? ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਜਾਂ ਗੁਰੂ ਨੂੰ ਫਿਰ ਆਣ ਕੇ ਕਹਿੰਦਾ ਕਿਵੇਂ ਸਚਿਆਰਾ ਹੋਈਏ, ਗੁਰੂ ਸਾਹਿਬ ਅਕਲ ਦਿਓ ਵੀ ਸੱਚਾ ਕਿਵੇਂ ਹੋ ਜਾ ਮੈਂ। ਤੇ ਜਿਹੜਾ ਬੰਦਾ ਸਚਿਆਰ ਹੋਊਗਾ ਉਹ ਫਿਰ ਕਿਰਦਾਰ ਨੂੰ ਵੇਖ ਕੇ ਪ੍ਰਮਾਣ ਦੇਊਗਾ, ਨਾ ਕਿ ਪ੍ਰਮਾਣਾਂ ਨੂੰ ਵੇਖ ਕੇ ਕਿਰਦਾਰ ਨੂੰ ਸਾਬਤ ਕਰ ਦੂਗਾ ਵੀ ਬਾਣੀ 'ਚ ਲਿਖਿਆ ਸੋ ਕਿਉ ਮੰਦਾ ਆਖੀਏ। ਤੋ ਇਹ ਪੱਕੀ ਗੱਲ ਹੈ, ਜਦੋਂ ਬਾਬੇ ਨੇ ਸੋ ਕਿਉ ਮੰਦਾ ਆਖਿਆ ਨਾ, ਉਹ ਬਹੁਤ ਵੱਡੀ ਗੱਲ ਹੈ। ਤੇ ਜਦੋਂ ਕਿਸੇ ਨੇ ਸੋ ਕਿਉ ਮੰਦਾ ਸ਼ਬਦ ਆਪਣੇ ਆਪ ਨਾਲ ਜੋੜਨਾ ਤਾਂ ਯਾਦ ਰੱਖਿਓ, ਉੱਥੇ ਕਿਰਦਾਰ ਸਾਡੇ ਬੀਬੀ ਭਾਨੀ ਜੀ ਵਰਗੇ, ਉੱਥੇ ਸਾਡੇ ਕਿਰਦਾਰ ਜਿਹੜੇ ਆ ਮਾਤਾ ਸੁਲੱਖਣੀ ਜੀ ਵਰਗੇ, ਮਾਤਾ ਤ੍ਰਿਪਤਾ ਜੀ ਵਰਗੇ ਹੋਣੇ ਚਾਹੀਦੇ ਆ। ਜਦੋਂ ਉਸ ਕਿਰਦਾਰ ਤੇ ਗੱਲ ਆਊਗੀ ਤਾਂ ਸੱਚੀ ਮੁੱਚੀ ਇਹ ਨਹੀਂ ਤਾਂ ਬਾਬੇ ਨੇ ਕਿਹਾ ਰੰਨਾਂ ਹੋਈਆਂ ਬੋਧੀਆਂ।
ਬਾਣੀ 'ਚ ਇਹ ਵੀ ਪ੍ਰਮਾਣ ਨੇ, ਪੁਰਖ ਹੋਏ ਸ਼ਿਆਦ, ਜਿੱਥੇ ਔਰਤਾਂ ਬੁੱਧ ਦੇਣ ਵਾਲੀਆਂ ਆ ਜਾਣ ਤੇ ਆਪਣੇ ਪਤੀ ਨੂੰ ਅਕਲ ਇਹ ਦੇਣ ਵੀ ਸਾਨੂੰ ਨਹੀਂ ਪਤਾ, ਜੇ ਗੁਆਂਢੀਆਂ ਦੇ ਘਰ ਵੱਡੀ ਗੱਡੀ ਖੜ੍ਹੀ ਹੈ ਤੇ ਅਸੀਂ ਵੀ ਵੱਡੀ ਗੱਡੀ ਲੈਣੀ ਹੈ, ਤੁਸੀਂ ਰਿਸ਼ਵਤ ਲੈਣੀ ਹੈ, ਤੁਸੀਂ ਕਿਸੇ ਨਾਲ ਘਾਲੇ ਮਾਲੇ ਕਰਨੇ ਆ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹੋ ਜਿਹੀ ਔਰਤ ਤੋਂ ਫਿਰ ਸੁਚੇਤ ਵੀ ਰਹਿਣਾ ਚਾਹੀਦਾ। ਤਾਂ ਗੁਰੂ ਸਾਹਿਬ ਨੇ ਬਾਣੀ 'ਚ ਬਹੁਤ ਕਮਾਲ ਦੇ ਪੱਖ ਆ। ਅਸੀਂ ਅਧੂਰੀਆਂ ਜਾਣਕਾਰੀਆਂ ਲੈ ਕੇ ਸਮਾਜ ਵਿੱਚ ਵੰਡ ਰਹੇ ਹਾਂ ਤੇ ਅਧੂਰਾ ਸਿਸਟਮ ਕ੍ਰੀਏਟ ਕਰ ਰਹੇ ਹਾਂ। ਜਦੋਂ ਸੋ ਕਿਉ ਮੰਦੇ ਵਾਲੀ ਗੱਲ ਹੈ, ਉੱਥੇ ਗੁਰੂ ਸਾਹਿਬ, ਜਦੋਂ ਅਸੀਂ ਸ੍ਰੀਲੰਕਾ ਦੀ ਗੱਲ ਕਰਦੇ ਹਾਂ, ਉੱਥੇ ਬੱਚੀਆਂ ਮਹਾਰਾਜ ਸੱਚੇ ਪਾਤਸ਼ਾਹ, ਕਿਉਂਕਿ ਉਹ ਕਹਾਣੀ ਇਤਿਹਾਸ ਵਿੱਚ ਸਾਖੀ ਆਉਂਦੀ ਹੈ ਵੀ ਮਹਾਰਾਜ ਨੂੰ ਪਰਖਣ ਲਈ ਪੈਸੇ, ਦਮੜੇ, ਕਈ ਕੁਛ ਉਹਨਾਂ ਨੇ ਯਤਨ ਕੀਤਾ ਤੇ ਅਖੀਰ ਮਹਾਰਾਜ ਦੇ ਸਾਹਮਣੇ ਉਹਨਾਂ ਨੇ ਜਵਾਨ ਬੱਚੀਆਂ ਤਿਆਰ ਕਰਕੇ, ਉਹ ਕਿਰਦਾਰ ਤੋਂ ਡੇਗਿਆ ਜਾਂਦਾ ਦੁਨੀਆ 'ਚ ਬੰਦਿਆਂ ਨੂੰ, ਇੱਕੋ ਹੀ ਤਰੀਕਾ ਹੁੰਦਾ ਵੀ ਉਹਨੂੰ ਕਿਰਦਾਰ ਤੋਂ ਸੁੱਟ ਦਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਜਦੋਂ ਬੱਚੀਆਂ ਆਈਆਂ ਤੇ ਉਹਨਾਂ ਦੇ ਸਿਰ 'ਤੇ ਹੱਥ ਰੱਖ ਕੇ ਮਹਾਰਾਜ ਨੇ ਕਿਹਾ ਵੀ ਧੀਓ, ਤੁਹਾਨੂੰ ਕੁਦਰਤ ਨੇ ਖੂਬਸੂਰਤ ਸਰੀਰ ਇਹਨਾਂ ਕੰਮਾਂ ਲਈ ਨਹੀਂ ਦਿੱਤੇ। ਤੇ ਉਹ ਭੁੱਬਾਂ ਮਾਰ ਕੇ ਬੱਚੀਆਂ ਰੋਈਆਂ ਵੀ ਜਿਹੜਾ ਸਾਡੇ ਸਿਰ 'ਤੇ ਹੱਥ ਰੱਖ ਕੇ ਧੀਆਂ ਕਹਿ ਸਕਦਾ, ਕਿਉਂਕਿ ਸਾਨੂੰ ਤਾਂ ਜੰਮਣ ਵਾਲਿਆਂ ਨੇ ਵੀ ਕਦੀ ਧੀਆਂ ਨਹੀਂ ਕਿਹਾ, ਤੇ ਇਹਦਾ ਮਤਲਬ ਉਹ ਬਾਬਾ ਨਾਨਕ ਹੀ ਹੋ ਸਕਦਾ, ਉਹਦੀ ਹੋਰ ਪਰਖ ਕਰਨ ਦੀ ਲੋੜ ਨਹੀਂ। ਤਾਂ ਇਹ ਕਿਰਦਾਰ ਬਾਬੇ ਨੇ ਬਾਣੀ ਦੇ ਰਾਹੀਂ ਘੜੇ ਆ ਤੇ ਉਹਦੇ ਵਾਸਤੇ ਫਿਰ ਉਹ ਸ਼ਬਦ ਨੇ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਉਹ ਘਾੜਤ ਜਦੋਂ ਘੜੀ ਜਾਊਗੀ ਤਾਂ ਸ਼ਬਦਾਂ ਵਿੱਚੋਂ ਘੜੀ ਜਾਣੀ ਆ।
ਵੀਰ ਜੀ, ਅਖੀਰ 'ਤੇ ਮੈਂ ਗੱਲ ਕਰਾਂਗਾ ਕਿ ਨਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਜੋੜ ਕੇ ਇੱਕ ਸਾਖੀ ਜਿਹੜੀ ਆ ਬੜੀ ਪ੍ਰਚਲਿਤ ਹੈ, ਛੋਟੇ ਹੁੰਦਿਆਂ ਤੋਂ ਬੱਚਿਆਂ ਨੂੰ ਸਿਖਾਈ ਜਾਂਦਾ ਹੈ ਕਿ 20 ਰੁਪਏ ਦਾ ਲੰਗਰ ਗੁਰੂ ਸਾਹਿਬ ਨੇ ਲਾਇਆ ਤੇ ਅੱਜ ਤੱਕ ਕਹਿੰਦੇ ਉਹ ਲੰਗਰ ਚੱਲਦਾ ਆ ਰਿਹਾ। ਤੇ ਜਿਹੜਾ ਅਸੀਂ ਅੱਜ ਦੇਖਦੇ ਹਾਂ, ਜਿਹੜਾ ਸਰੂਪ ਬਦਲ ਗਿਆ ਲੰਗਰ ਦਾ, ਪੀਜ਼ੇ ਦੇ, ਬਰਗਰਾਂ ਦੇ, ਮੋਮੋਜ਼ ਦੇ ਲੰਗਰ ਲੱਗ ਰਹੇ ਆ, ਨਿਊਡਲਸ, ਫਾਸਟ ਫੂਡ ਦੇ ਲੰਗਰ ਲੱਗ ਰਹੇ ਆ, ਕਿ ਗੁਰੂ ਨਾਨਕ ਪਾਤਸ਼ਾਹ ਵੇਲੇ ਜਿਹੜਾ ਲੰਗਰ ਸ਼ੁਰੂ ਹੋਇਆ ਸੀ ਤੇ ਅੱਜ ਦੇ ਲੰਗਰ ਦੇ ਵਿੱਚ ਜੇ ਫਰਕ ਪੈ ਗਿਆ, ਬਹੁਤ ਲੋਕ ਕਿਉਂਕਿ ਇਹ ਵੀ ਗੱਲ ਕਰਨਗੇ ਕਿ ਜੀ ਅੱਜ ਕੱਲ੍ਹ ਚੱਲਦਾ ਉਹ 'ਚ ਉਹ ਕੁਛ ਹੈ, ਲੋਕੀ ਉਹ ਕੁਛ ਖਾਣਾ ਪਸੰਦ ਕਰਦੇ ਆ, ਤਾਂ ਅਸੀਂ ਕਿਉਂ ਨਹੀਂ ਉਹ ਲੰਗਰ ਲਾਵਾਂਗੇ। ਤਾਂ ਮੇਰਾ ਸਵਾਲ ਇੱਥੇ ਇਹ ਹੈ ਕਿ ਗੁਰਬਾਣੀ ਦੇ ਵਿੱਚ ਕਿਹੋ ਜਿਹੇ ਲੰਗਰ ਦੀ ਗੱਲ ਕੀਤੀ ਹੈ, ਕਿ ਉਹ ਲੰਗਰ ਜਿਹੜਾ ਕਿ ਤੁਹਾਨੂੰ ਸੁਚੇਤ ਕਰੇ, ਤੁਹਾਡੀ ਸਰੀਰ ਨੂੰ ਜਿਹੜਾ ਉਹ ਹੋਰ ਜ਼ਿਆਦਾ ਤੰਦਰੁਸਤ ਬਣਾਵੇ, ਜਾਂ ਫਿਰ ਉਹ ਲੰਗਰ ਜਿਹੜਾ ਖਾ ਕੇ ਤੁਹਾਨੂੰ ਚੌਥੇ ਦਿਨ ਡਾਕਟਰ ਕੋਲ ਜਾਣਾ ਪੈ ਜਾਵੇ?
ਹਨਾ, ਦੋ ਚੀਜ਼ਾਂ ਆ ਬਾਣੀ 'ਚ। ਜਿਵੇਂ ਮਹਾਰਾਜ ਨੇ ਇੱਕ ਤਾਂ ਗੱਲ ਬੜੀ ਕੀਮਤੀ ਮਹਾਰਾਜ ਨੇ ਬਾਣੀ 'ਚ ਵਰਤੀ ਆ, ਉਹ ਇਹ ਵਰਤੀ ਆ ਵੀ ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਘਰ ਦੇ ਬਣੇ ਪਦਾਰਥਾਂ ਦਾ ਲੰਗਰ ਹੀ ਸੋਹਣਾ ਲੱਗਦਾ। ਇਹ ਤੇ ਅੱਜ ਪਰ ਦੁਨੀਆ ਭਰ 'ਚ ਲੋਕ ਕਹਿ ਰਹੇ ਆ ਵੀ ਜਿੰਨਾ ਤੁਸੀਂ ਬਾਹਰੀ ਚੀਜ਼ਾਂ ਤੋਂ ਬਚ ਜਾਓਗੇ, ਕੁਦਰਤੀ ਚੀਜ਼ਾਂ ਨਾਲ ਜੁੜ ਜਾਓਗੇ ਤਾਂ ਤੁਹਾਡੀ ਸਿਹਤ ਠੀਕ ਰਹੂਗੀ। ਇਹ ਤਾਂ ਸਿੰਪਲ ਜਿਹੀ ਗੱਲ ਵੀ ਆਮ ਲੋਕਾਂ ਨੂੰ ਸਮਝ ਆਉਂਦੀ ਹੈ ਤੇ ਬਾਣੀ 'ਚ ਇਹ ਵਾਕ ਵੀ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਦੂਜੀ ਗੱਲ ਗੁਰਬਾਣੀ ਨੇ ਇਹ ਕਹੀ ਆ ਵੀ ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਜਿਹੜੀ ਚੀਜ਼ ਤੁਹਾਡੇ ਸਰੀਰ ਨੂੰ ਹੀ ਦੁੱਖ ਦੇ ਰਹੀ ਹੈ, ਉਹਨੂੰ ਤੁਸੀਂ ਲੰਗਰ ਦਾ ਹਿੱਸਾ ਕਿਵੇਂ ਬਣਾ ਸਕਦੇ ਹੋ? ਤੇ ਲੰਗਰ ਦੇ ਵਿੱਚ ਜਿੰਨਾ ਸਿੰਪਲ ਹੋਵੇ, ਲੰਗਰ ਲਗਾਤਾਰ ਚੱਲਣੇ ਚਾਹੀਦੇ ਆ, ਹਰ ਥਾਂ 'ਤੇ ਚੱਲਣੇ ਚਾਹੀਦੇ ਆ, ਪਰ ਲੰਗਰਾਂ ਨੂੰ ਐਜ ਏ ਰੈਸਟੋਰੈਂਟ ਵਾਂਗ ਰਿਪਰੈਜ਼ੈਂਟ ਨਹੀਂ ਕਰਨਾ ਚਾਹੀਦਾ। ਲੰਗਰਾਂ ਨੂੰ ਇਸ ਤਰ੍ਹਾਂ ਦਾ ਬਣਾਓਗੇ ਤੇ ਇਹ ਲੰਗਰ ਕਿਰਤੀ ਸਿੱਖਾਂ ਦੇ ਨਹੀਂ ਰਹਿ ਜਾਣੇ, ਇਹ ਧਨਾਢ ਤੇ ਅਮੀਰ ਲੋਕਾਂ ਦੇ ਰਹਿ ਜਾਣੇ ਆ। ਤੇ ਜਿਨ੍ਹਾਂ ਲਈ ਇਹ ਗੱਲ ਜਿੱਥੋਂ ਸ਼ੁਰੂ ਹੋਈ ਸੀ, ਜਿਵੇਂ ਇਟਲੀ ਦੇ ਵਿੱਚ ਪੀਜ਼ਾ ਸ਼ੁਰੂ ਹੋਇਆ ਸੀ ਗਰੀਬ ਲੋਕਾਂ ਤੋਂ, ਬ੍ਰੈਡ ਤੇ ਉਹਨਾਂ ਨੇ ਸਬਜ਼ੀ ਰੱਖ ਕੇ ਖਾਣੀ ਸ਼ੁਰੂ ਕਰਤੀ ਤੇ ਉਹਨਾਂ ਨੂੰ ਲੱਗਿਆ ਵੀ ਚਲੋ ਇਹ, ਉਹ ਕਿਸੇ ਅਮੀਰ ਦੇ ਅੱਖੇ 'ਚ ਪੈ ਗਿਆ ਵੀ ਇਹ ਉਹਨਾਂ ਇੱਕ ਵਾਰ। ਹੁਣ ਪੀਜ਼ਾ ਵੇਖੋ, ਗਰੀਬ ਫਿਰ ਨਹੀਂ ਖਾ ਸਕਦਾ ਕਿਉਂਕਿ ਉਹਨਾਂ ਕੋਲ ਆ ਗਿਆ। ਤੋ ਲੰਗਰ ਹੈ ਜਿਹੜਾ ਗੁਰੂ ਸਾਹਿਬ ਜੀ ਦਾ, ਉਹ ਲੋੜਵੰਦ ਵਾਸਤੇ। ਪਹਿਲੀ ਗੱਲ ਇਹ ਸਮਝਣ ਵਾਲੀ ਹੈ ਵੀ ਲੰਗਰ ਲੋੜਵੰਦ ਵਾਸਤੇ ਹੈ, ਤੇ ਲੋੜਵੰਦ ਨੂੰ ਤਾਂ ਦਾਲ ਮਿਲ ਜੇ ਨਾ ਵੀਰੇ ਤੇ ਫੁਲਕਾ ਮਿਲ ਜਾਏ, ਤੇ ਉਹਨੂੰ ਇਹਦੇ ਤੋਂ ਵੱਡੀ ਕੋਈ ਤਸੱਲੀ ਨਹੀਂ ਹੁੰਦੀ। ਬੜੀ ਸਾਡੀ ਤਰਾਸਦੀ ਹੈ ਵੀ ਇੱਥੇ ਲੋਕ ਲੰਗਰ ਤੋਂ, ਰੋਟੀ ਤੋਂ ਦੁਖੀ ਬੈਠੇ ਆ, ਤੇ ਅਸੀਂ ਤਰ੍ਹਾਂ ਤਰ੍ਹਾਂ ਦੇ ਸਾਲ 'ਚ 2-4 ਵਾਰ ਲੰਗਰ ਲਾ ਕੇ ਤੇ ਦੁਨੀਆ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਤੇ ਬੜੇ ਮਹਾਨ ਹੁੰਦੇ ਆ। ਮੈਂ ਕਹਿੰਦਾ ਉਹਨਾਂ ਥਾਵਾਂ ਤੇ ਜਾ ਕੇ ਲੰਗਰ ਲਾਓ ਜਿੱਥੇ ਸੱਚੀ ਕਈਆਂ ਨੇ ਵਿਚਾਰਿਆਂ ਨੇ ਰੋਟੀ ਵੇਖੀ ਨਹੀਂ, ਤੇ ਉਹਨਾਂ ਨੂੰ, ਔਰ ਜਦੋਂ ਉੱਥੇ ਲਾਓਗੇ ਵੀ ਨਾ ਤੁਸੀਂ, ਤਾਂ ਤੁਸੀਂ ਵੇਖ ਰਹੇ ਹੋ ਵੀ ਜਿੱਥੇ ਕਿਤੇ ਜਿਵੇਂ ਖਾਲਸਾ ਏਡ ਵਾਲੇ ਜਾਂ ਹੋਰ ਵੀ ਸਾਡੀਆਂ ਸੰਸਥਾਵਾਂ ਜਿਨ੍ਹਾਂ ਨੂੰ 10-10 ਦਿਨ ਹੋ ਜਾਂਦੇ ਆ ਰੋਟੀ ਖਾਧਿਆਂ ਨੂੰ, ਉੱਥੇ ਜਦੋਂ ਕਿਸੇ ਦੇ ਹੱਥ 'ਚ ਪਾਣੀ ਦੀ ਬੋਤਲ ਵੇਖਦੇ ਆ ਜਾਂ ਰੋਟੀ ਵੇਖਦੇ ਆ ਜਾਂ ਬ੍ਰੈਡ ਵੇਖਦੇ ਆ, ਤਾਂ ਉਹਨਾਂ ਨੂੰ ਲੱਗਦਾ ਨਹੀਂ ਵੀ ਰੱਬ ਆ ਗਿਆ ਇੱਥੇ। ਤੋ ਉਹਦਾ ਰੂਪ ਵਿਗਾੜ ਕੇ ਅਸੀਂ ਬਹੁਤ ਨੁਕਸਾਨ ਕਰ ਦੇਣਾ। ਗੁਰਬਾਣੀ ਨੇ ਸਿੰਪਲ ਰਹਿਣਾ, ਸਿੰਪਲ ਖਾਣਾ ਸਿਖਾਇਆ। ਅਸੀਂ ਗੁਰਬਾਣੀ ਦੀ ਉਸ ਰੌਸ਼ਨੀ ਵਿੱਚ ਚੱਲੀਏ ਤੇ ਮੈਨੂੰ ਲੱਗਦਾ ਬਹੁਤ ਕੁਝ ਅਸੀਂ ਸਮਾਜ ਲਈ ਨਵਾਂ ਕਰ ਸਕਦੇ ਹਾਂ।
ਧੰਨਵਾਦ ਵੀਰ ਜੀ, ਤੁਸੀਂ ਬਹੁਤ ਚੰਗੀਆਂ ਗੱਲਾਂ ਦੱਸੀਆਂ ਸਾਨੂੰ, ਤੇ ਜ਼ਰੂਰ ਜਿਹੜੀ ਸਾਡੀ ਆਡੀਅੰਸ ਹੈ ਤੁਹਾਨੂੰ ਵੀ ਜ਼ਰੂਰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਕਿ ਐਕਚੁਅਲ ਦੇ ਵਿੱਚ ਗੁਰਬਾਣੀ ਕੀ ਕਹਿੰਦੀ ਹੈ।
ਮਿਹਰਬਾਨੀ ਤੁਹਾਡਾ, ਧੰਨਵਾਦ।
ਅਸੀਂ ਗੁਰਪੁਰਬ ਮਨਾਉਂਦੇ ਹਾਂ ਗੁਰੂ ਸਾਹਿਬ ਦੇ, ਪਰ ਉਹ ਗੁਰਪੁਰਬ ਨੂੰ ਅਸੀਂ ਆਪਣੇ ਢੰਗ ਨਾਲ ਨਾ ਮਨਾਈਏ, ਅਸੀਂ ਉੱਦਾਂ ਮਨਾਈਏ ਜਿੱਦਾਂ ਸਾਨੂੰ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ। ਆਪ ਅਸੀਂ ਸੁਚੇਤ ਹੋਈਏ, ਹੋਰਾਂ ਨੂੰ ਕਰੀਏ, ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਰਹਿ ਕੇ ਅਸੀਂ ਉਹ ਸਿਧਾਂਤ ਫੋਲੋ ਕਰੀਏ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਦਿੱਤੇ ਨੇ। ਚੰਗਾ ਸਚਿਆਰ ਸਿੱਖ ਬਣਨ ਦੀ ਜਿਹੜੀ ਗੱਲ ਕੀਤੀ ਹੈ ਉਹਦੇ 'ਤੇ ਅਸੀਂ ਪੂਰੇ ਉਤਰ ਕੇ ਆਈਏ। ਤਾਂ ਇੱਦਾਂ ਹੀ ਹੋਰ ਤੁਹਾਨੂੰ ਮਿਲਵਾਉਂਦੇ ਰਹਾਂਗੇ ਹੋਰ ਵਿਦਵਾਨਾਂ ਦੇ ਨਾਲ। ਤੁਸੀਂ ਦੇਖਦੇ ਰਹੋ the city headlines. ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।